ਨਹਾ ਕੇ ਵੀ ਕਹਿਣਗੇ ਮੈਂ ਮੂੰਹ ਤੇ ਕੁਛ ਨਹੀਂ ਲਾਣਾ ਤੇ ਐ ਲੱਗੇਗਾ ਨਹਾ ਕੇ ਵੀ ਜਦੋਂ ਨਹੀਂ ਨਹਾਤਾ ਸਗੋਂ ਹੀ।
ਕਰੀਮ ਲਾ ਲਿਆ। ਲੋ ਵੀ ਮਿੱਤਰੋ, ਮੌਸਮ ਚੈੱਕ ਕਰੋ ਕਿੰਨਾ ਘੈਂਟ ਹੋਇਆ ਪਿਆ ਜੀ। ਉਹ ਸਹੀ ਗੱਲ ਮਾਮਾ ਜੀ, ਮੌਸਮ ਬਹੁਤ ਐਂਡ ਜੇ ਹੈ।
ਹਾਂਜੀ, ਆਈ ਖੁਸ਼ਕੀ ਪਹਿਲੇ ਵਾਲਾ ਹੀ ਆ।
ਹਾਂ, ਖੁਸ਼ਕੀ ਦਿਖਾਈ ਵੀਰ। ਅੱਛਾ, ਇਹ ਉਹੀ ਪਹਿਲੇ ਵਾਲਾ ਹੀ ਆ। ਉਹ ਗੁੱਡੀ। ਸਤਿ ਸ੍ਰੀ ਅਕਾਲ ਜੀ ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ Athre_gabru ਤੇ। ਤੇ ਅਰਵਿੰਦ ਨੇ ਗੁੱਡੀ ਵੜਤੀ ਇੱਕ ਪੈਂਦੀ ਆ ਪਹਿਲੇ ਹੈ,
ਮੈਂ ਤੈਨੂੰ ਪਤਾ ਤਾਂ ਹੈਗਾ ਉਹ ਡੋਰ ਕੱਚੀ ਗਈ ਉਹਦੇ ਨਾਲ ਹੀ।
ਗੁੱਡੀ ਇੱਕ ਵੜਤੀ ਮੁੰਡੇ ਨੇ।
ਉਹਦੇ ਡੋਰ ਕੱਚੀ ਸੀ।
ਤੇ ਤੁਸੀਂ ਵੇਖੋ ਸਾਡੀ ਸਾਰੀ ਵੀਡੀਓ 'ਚ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ।
ਇੱਧਰ ਵੇਖ, ਅੱਜ ਪਿੰਨੀ ਨਾ ਅੱਜ ਪਿੰਨੀ ਨਾ ਵਰਤੀ ਆ।
ਅੱਜ ਪਿੰਨੀ ਚੱਲੂਗੀ ਫਿਰ ਹੈ ਕਿੱਦਾਂ ਫਿਰ
ਔਰ ਰਿਪੋਰਟ ਸਹੀ ਜੇ
ਟੇਪ ਦੇ ਯਾਰ ਉਸਤਾਦ।
ਆੜਾ ਲੱਗਾ
ਇਹਦੇ ਫਾਰਮ ਬੰਦ ਹੋ ਜਾਣਗੇ ਸਾਰੇ, ਜਿੱਦਾਂ ਜਿਨ੍ਹਾਂ ਨੇ ਫਾਰਮ ਫੁਰਮ ਖੋਲੇ ਆਪਣੇ।
ਆ ਕਹਿੰਦਾ ਦੇਖੋ ਉਹ ਫਿਰ ਸਾਰਾ ਕੁਝ ਹੀ ਹੋਊਗਾ। ਨੀਲੀ ਗੁੱਡੀ ਡਾਤੀ ਅਰਵਿੰਦ ਸੇਠ ਨੇ। ਬਿਲਕੁਲ ਬਿਲਕੁਲ ਜੀ ਅੰਕਲ ਜੀ।
ਹੈਲੋ
ਵਾਗ ਵੀ ਬੜੀ ਬਣਾਈ ਇਹਨੇ।
ਤੋਤਾ ਸਾਹਿਬ।
ਪਿੰਨੀ ਪਿੰਨੀ ਚੈੱਕ ਕਰੋ ਵੀ ਮੁੰਡੇ ਦੀ। ਤੂੰ ਵੀ ਪਿੰਨੀ ਲਪੇਟਣ ਆ। ਆਮ ਡੋਰ ਆਮ ਡੋਰ।
ਵੇਖੋ
ਅੱਛਾ, ਚੈਨਾ ਚੈਨਾ,
ਬਣਾ ਯਾਰ, ਇਹਦਾ ਚਿਹਰਾ ਆ ਖੁਸ਼ਕੀ ਵਾਲਾ ਚਿਹਰਾ ਨਜ਼ਰ ਆਉਣਾ ਚਾਹੀਦਾ ਹੈ।
ਚਲੋ ਠੀਕ ਹੈ। ਇੱਧਰ ਦੇਖੀ ਮਾੜਾ ਜਿਹਾ।
ਇੱਧਰ ਏ
ਐ ਕੀ ਬਾਤ ਹੈ, ਨਲੀ ਵੀ ਲੱਗੀ, ਉਹ ਵੀ ਦੇਖੀ ਉਹ।
ਨਲੀ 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 ਪੂਰੀ ਪੂਰੀ।
ਲੋ ਵੀ ਮਿੱਤਰੋ, ਮੌਸਮ ਚੈੱਕ ਕਰੋ ਕਿੰਨਾ ਘੈਂਟ ਹੋਇਆ ਪਿਆ ਜੀ। ਉਹ ਸਹੀ ਗੱਲ ਮਾਮਾ ਜੀ, ਮੌਸਮ ਬਹੁਤ ਐਂਡ ਜੇ ਹੈ।
ਹਾਂਜੀ
ਆਹ ਚੈੱਕ ਕਰੋ ਬੱਦਲ ਜਿਹਾ ਹਨਾ, ਆਹ ਵਾਲਾ ਆਹ ਵਾਲਾ ਐ ਲੱਗਦਾ ਨਾ ਐ, ਸਹੀ ਗੱਲ ਜੀ, ਇਹ ਕੁਦਰਤ ਆ, ਸਹੀ ਗੱਲ ਹੈ, ਕੁਦਰਤ ਹੈ।
ਹਾਂਜੀ, ਵੇਖੋ ਹੁਣ ਰੱਬ ਦੇ ਰੰਗ, ਉਹਦੀ ਕੁਦਰਤ
ਓਏ ਹੋਏ ਹੋਏ, ਬਹੁਤਾ ਹੀ ਸੋਹਣਾ, ਬਹੁਤ ਹੀ ਸੋਹਣਾ, ਸਹੀ ਗੱਲ।
ਲੱਗਦਾ ਪਿਆ ਨਾ ਵਿਊ।
ਵੜਤੀ ਜੇ। ਲਓ ਵੀ ਮਿੱਤਰੋ, ਇੱਕ ਗੁੱਡੀ ਵੜਤੀ ਅਰਵਿੰਦ ਸੇਠ ਨੇ। ਤੂੰ ਵੱਡੀ ਆ?
ਯਾ ਕਰ ਹਰ ਮੈਦਾਨ ਫਤਿਹ।
ਆ ਲੋ ਪੇਚਾ ਲੱਗਾ ਮਿੱਤਰੋ ਆਪਣਾ। ਹੈਗੀ ਕਿ ਵੱਡੀ ਗਈ ਹੈਗੀ ਹੈ।
ਲਾ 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 ਲਾ।
ਆਪਾਂ ਗੁੱਡੀ ਲਮਕਾਤੀ ਉਹ ਗੁੱਡੀ ਦੇ ਉੱਪਰ। ਛੁੱਟ ਗਈ, ਛੁੱਟ ਗਈ।
ਡਰ ਗਿਆ ਸੀ, ਡਰ ਗਿਆ, ਤੈਨੂੰ ਪਤਾ ਵੜ ਜਾਣਾ ਸਾਡਾ ਗੁੱਡਾ ਉਹਨਾਂ ਨੇ।
ਅੱਛਾ, ਡਰ ਗਿਆ। ਤੁਹਾਨੂੰ ਪਤਾ ਖੌਫ ਹੀ ਬੜਾ ਆ ਤੇ।
ਉਹ ਬੜਾ ਮੀੜੋ ਮੀੜੋ ਮੜਾ ਮੀੜੋ
ਉਹ ਗੁੱਡੀ ਵੱਡੀ ਗਈ ਜੀ ਸਾਡੀ ਓਏ। ਓਏ ਹੋਏ ਹੋਏ, ਪਤੰਗ ਦੀ ਤੁਸੀਂ ਐਸੀ ਤੈਸੀ ਕਰਾ ਰੱਖੀ ਮਾਮਾ।
ਆ ਮੇਰੇ ਆ ਗਿਆ ਮੇਰੇ ਖਾਏ ਵਾਲੇ ਠੰਡਾ
ਪਤੰਗ ਆ ਹੈ, ਪਤੰਗ ਦਾ ਆਪਰੇਸ਼ਨ ਹੀ ਬੜਾ ਕਰਾ ਰੱਖਿਆ ਸੀ। ਇੱਧਰ ਦੇਖੋ, ਸੱਟਾਂ ਬੜੀਆਂ ਲੱਗੀਆਂ ਪਤੰਗ ਦੇ ਤੇ।
ਹਾਂ, ਆ ਦੇਖ ਖੁਸ਼ਕੀ ਖੁਸ਼ਕੀ ਭਲਵਾਨ ਦੀ ਪਤੰਗ।
ਕਿਹਦੀ ਇਹਦੀ ਆ? ਉਹ ਤੂੰ ਮੰਮਾ ਪਤੰਗ ਨੂੰ ਖੁਸ਼ਕੀ ਪਾਤੀ ਓ। ਭੱਜਦਾ ਕਿੱਥੇ ਆ?
ਤੂੰ ਨਾ ਮਾਰ, ਤੂੰ ਨਾ ਮਾਰ ਮਾਰ।
ਆ ਜੇ ਭਾਈ ਸਾਹਿਬ, ਭਾਈ ਆ ਜੇ ਆ ਜੇ ਭਾਈ, ਭਾਈ ਆ ਜੇ, ਆ ਜੇ ਬੰਦਾ।
ਭੱਜਦਾ ਕਿੱਥੇ ਆ? ਲਾ ਪੇਚਾ ਪੂਚਾ ਯਾਰ ਫਿਰ ਹੈ ਰਵਿੰਦਰ। ਲਓ ਵੀ ਮਿੱਤਰੋ, ਪੇਚਾ ਲੱਗ ਲੱਗਾ ਜੇ। ਨੀਲੀ ਗੁੱਡੀ ਆਪਣੀ ਆ
ਤੇ ਦੂਰ ਪੂਰਾ ਇੰਡੀਆ ਦੇ ਵੇਖਣਾ ਹੀ ਪੂਰੇ ਵਰਲਡ ਚ।
ਤੇ ਆਹ ਲਾਲ ਗੁੱਡੀ ਨਾ ਲਾਉਣਾ ਪੇਚਾ ਹੈ। ਲਾ ਫਿਰ
ਕਹਿੰਦਾ ਵੀਰ ਰਾਮਗੜ੍ਹੀਆ ਵੇਖ ਸਕਦਾ, ਵੇਖ ਸਕਦਾ ਤੇ ਲੈ ਗਿਆ ਤੈਨੂੰ ਖਿੱਚ ਕੇ ਮਾਰਦਾ ਉਹਨੂੰ ਚਾਬੀ ਗਈ ਤੇਰੀ।
ਆ ਪੇਚਾ ਪਿਆ ਜੇ। ਹਜੇ ਵੱਡੀ ਨਹੀਂ ਗਈ। ਵੱਡੀ ਵੱਢੀ ਗਈ ਨਹੀਂ, ਹੈਗੀ ਗਈ ਹਲੇ, ਹੈਗੀ ਗਈ।
ਨਹੀਂ ਨਹੀਂ।
ਮੈਂ ਕੋਲ ਲੁਕ ਜਾ। ਗਈ ਬੜਾ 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 ਮਦੀ ਵੇ।
ਚਲੋ ਜੀ, ਵੜਤੀ ਏ।
ਵੀਰ
ਇੱਕ ਹੋਰ ਗੁੱਡੀ
ਮਾਮੀ ਤੇਰੇ ਨਾਲ ਹੀ
ਰਾਮੀ ਰਾਮੀ ਬੰਦਾ
ਭੜਕਾਤੀ ਆ
ਨਾਲ ਹੀ
ਰਾਮੀ ਰਾਮੀ ਕਿੰਗ ਬੰਦਾ ਆ, ਐਵੇਂ ਤੇ ਨਹੀਂ ਰਾਮੀ ਰਾਮੀ ਹੋਈ ਪਈ ਸਾਰੇ ਪਾਸੇ।
ਜੀ। ਚਲੋ ਜੀ, ਵੱਢ ਕੇ ਨਾਲ ਹੀ ਆਪਾਂ ਗੁੱਡੀ ਚੜਾਉਣ ਵੀ ਲਿੱਤੀ ਆ ਮਿੱਤਰੋ, ਆਹ ਦੇਖ ਲਓ।
ਕਰਿੰਦੇ ਕਰਿੰਦੇ ਸਾਰੇ ਨਾਲ ਰੱਖੇ ਆਪਾਂ।
ਕਰਿੰਦੇ ਸਾਰੇ ਨਾਲ ਰੱਖੇ ਆ।
ਉਹਦਾ
ਗੋਲੀ ਪੰਜੀ ਲਪੜ ਮਾਰੀ, ਗੋਲੀ ਪੰਜੀ ਲਪੜ।
ਹਾਂ, ਖੁਸ਼ਕੀ ਦਿਖਾਈ ਵੀਰ। ਅੱਛਾ, ਇਹ ਉਹੀ ਪਹਿਲੇ ਵਾਲਾ ਹੀ ਆ।
ਆਈ ਖੁਸ਼ੀ ਪਹਿਲੇ ਵਾਲਾ ਹੀ ਆਏ
ਉਹ ਗੁੱਡੀ ਆਈ ਰਵਿੰਦਰ, ਚੜਾਉਣਾ ਗੁੱਡੀ ਆ ਵਾਲੀ।
ਅਭੀ ਤਾਂ ਜ਼ਰੂਰ ਮੈਂ ਕਿਹਾ ਭਾਜੀ ਜੇ ਇਹਦੇ ਨਾਲ ਅਮਲੀ ਤੇ ਮੈਂ ਵਾਕਈ ਓਕੇ ਰਿਪੋਰਟ ਬੰਦਾ ਹੈਗਾ ਇਹ।
ਇਹ ਚਾਹੀਦੀ ਘਰੇ ਹੋਣੀ ਚਾਹੀਦੀ ਗੁੱਡੀ ਆ ਵਾਲੀ। ਚੜਾਉ ਚੜਾਉ ਚੜਾਉਂਦੇ ਚੜਾਉਂਦੇ, ਇੱਕੀ ਸੌ ਰੁਪਏ ਤੈਨੂੰ ਇਨਾਮ ਮਿਲੂਗਾ ਤੇਰੇ ਜਨਮ ਦਿਨ ਦੇ ਖਾਸ ਮੌਕੇ ਤੇ, ਇੱਕੀ ਸੌ ਰੁਪਏ ਦਾ ਇਨਾਮ।
ਇੱਕ ਆਹ ਬੰਦਾ ਵੀ ਭਾਜੀ ਭਾਜੀ ਆ ਆ ਮੁੰਡਾ ਭਾਜੀ ਬਹੁਤ ਤੰਗ ਕਰਦਾ ਆ, ਬਹੁਤ ਜ਼ਿਆਦਾ ਤੰਗ ਕੀਤਾ ਨੇ, ਕਹਿ ਕਹਿ ਕੇ ਨਵਾਇਆ ਆ, ਨਹਾਉਂਦਾ ਨਹੀਂ ਇਹ।
ਅੱਛਾ ਜੀ, ਨਹਾਉਂਦਾ ਨਹੀਂ? ਚੈੱਕ ਕਰਾ ਯਾਰ, ਖੁਸ਼ਕੀ ਚੈੱਕ ਕਰ, ਗੋਡੇ ਗੋਡੇ ਤੇਰੇ
ਤੇ ਖੁਸ਼ਕੀ
ਚਲੋ
ਖੁਸ਼ਕੀ ਚੜੀ।
ਨਹਾ ਕੇ ਵੀ ਕਹੂਗਾ ਮੈਂ ਤੇਲ ਨਹੀਂ ਲਾਣਾ ਜੇ।
ਜੀ, ਆ ਗਿਆ। ਉਧਰ ਬਣਾ, ਸਿੱਧੇ ਬਣਾ, ਸਿੱਧੇ ਬਣਾ, ਆ ਗਿਆ ਜੀ।
ਉਹ ਗੁੱਡੀ ਚੜਾਉਣ ਲਈ ਓਏ। ਦੋ ਮਾਮਾ ਇਹਨੂੰ ਇੱਕੀ ਸੌ ਰੁਪਏ ਇਨਾਮ ਕੱਢ ਕੇ ਆ ਲੈ ਫੜ ਚੈੱਕ।
ਗੁੱਡੀ ਦਾ ਵੇ ਘਰ ਮੈਨੂੰ ਲੱਗਦਾ ਬਾਹਰ ਗਈ
ਓਹੋ, ਕੈਂਸਲ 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 ਹੋ ਗਿਆ ਤੇਰਾ ਨਾਮ।
ਡੋਰ ਹੀ ਨਿਕਲੀ ਆ ਉਹਦੀ ਤੇ।
ਆ। ਭਾਜੀ ਨਹਾ ਕੇ ਵੀ ਕਹਿਣਗੇ ਮੈਂ ਮੂੰਹ ਤੇ ਕੁਛ ਨਹੀਂ ਲਾਣਾ, ਤੇ ਐ ਲੱਗੇਗਾ ਨਹਾ ਕੇ ਵੀ ਜਦੋਂ ਨਹੀਂ ਨਹਾਤਾ ਸਗੋਂ ਹੀ।
ਕਰੀਮ ਲਾ ਲਿਆ।
ਮੂੰਹ ਵੇਖੋ ਇਹਦਾ, ਛਿੱਕਰੀ ਜੰਮੀ ਪਈ ਮੂੰਹ ਦੇ ਉੱਤੇ ਇਹਦੇ। ਦੇਖੋ ਦੇਖੋ, ਗੌਰ ਦਾ ਦੇਖੋ ਇਹਦੇ
ਓਹ
ਆਂਦੀ ਅਨੇ ਹੋਣਾ ਮੇਰੇ ਉਹ ਪਿੰਨੀ ਨਾ ਖਲਾਰੀ ਆ।
ਵੱਲ।
ਕੀ ਹੋਇਆ?
ਪਰਾਂ ਆ ਓਏ, ਪਿੰਨੀ ਜੀ ਲਾਗੇ ਮੱਛਰਦਾ ਫਿਰਦਾ।
ਔਰ ਪੰਜ ਪੜ ਬੈਠੀ ਹੋਈ
ਉਹ ਤੇ ਮੈਨੂੰ ਭਾਜੀ ਬਹੁਤ ਤੰਗ ਕਰਦਾ, ਬਹੁਤ ਤੰਗ ਕਰਦਾ। ਇੱਕ ਵਾਰ ਇਹਨੂੰ ਕੋਈ ਕੰਮ, ਇਹਨੂੰ ਇੱਕ ਕੰਮ ਕਹਿ ਦਈਏ, ਇਹਨੇ ਅੱਗੋਂ
ਨਾ ਤੰਗ ਕਰਿਆ ਕਰ ਯਾਰ, ਨਾ ਤੰਗ ਕਰਿਆ ਕਰ।
ਇਹ ਭੱਜ ਹਾਂ,
ਕੇਸ ਮਾਰ ਜਾਣੀ ਆ ਕਿ
ਅੱਛਾ ਜੀ, ਖੁਸ਼ਕੀ ਲਾਓ, ਖੁਸ਼ਕੀ ਚੜੀ ਪਹਿਲੇ
ਲਾ ਕੇ ਜਾ ਕੇ ਜਾ।
ਫਿਰ ਖੁਸ਼ਕੀ ਇਹਦੀ ਕੱਲ ਲੱਥੀ ਸੀ ਥੋੜੀ ਜੀ, ਤੇ ਫਿਰ ਮਾਰਦਾ ਸੀ ਚੀਕਾ।
ਦਿਖਾ ਯਾਰ, ਕਰਾ ਕਰਾ ਚੈੱਕ।
ਉਹ ਕੁਛ ਕੀ ਉਹ ਉਹ ਕੁਛ ਹੀ ਉਸ ਹਿਸਾਬ
ਇਹਨੂੰ ਠੰਡੇ ਪਾਣੀ ਨਾਲ ਨਵਾਇਆ ਕਰੋ।
ਪਰ ਉਹ ਉਹ ਖੁਸ਼ਕੀ ਲਾਉਣ ਦਾ ਕੋਈ ਫਾਇਦਾ ਨਹੀਂ, ਫੇਰ ਇਹਨੇ ਆਪਣੇ ਅੜੀ ਤੇ ਫਿਰ ਉਹਦਾ ਹੀ ਫਿਰ ਉਹਦਾ ਇਹੀ ਹਾਲ ਆ।
ਦੀ ਆ ਕੱਢ ਕਵਿਸ਼ ਕਰ ਗੁਰੂ ਸਾਡਾ ਇਹ ਕਾਲੀ ਡੋਰ ਗਈ ਵਿੱਚੋਂ।
ਚਲੋ ਜੀ, ਉਂਜਲ ਪਾਤੀ
ਨਹੀਂ, ਉਹ ਕਾਲੀ ਡੋਰ ਪਈ ਵਿੱਚ, ਕਾਲੀ ਡੋਰ।
ਵੀ ਡਾ ਲੱਗਾ ਹੈ ਮਮਾ ਹੀ ਆ ਸਹੀ ਆ ਹੈ,
ਹਾਂਜੀ, ਇਹ ਬੰਦਾ ਵਧੀਆ।
ਇਹ ਵਧੀਆ ਭਲਵਾਨ ਹੈਗਾ।
ਇਹ ਭਲਵਾਨ ਹੈਗਾ ਜੀ।
ਮੈਨੂੰ ਪਤਾ ਇਹਨੇ ਪਿਛਲੀ ਵੀਡੀਓ 'ਚ ਆਪਣੇ ਡੰਡ ਮਾਰੇ ਸੀਗੇ, ਹੈਗੀ ਵੀਡੀਓ ਪਈ ਪਿਛਲੇ ਸਾਲ।
ਹਾਂ
ਮਾਮਾ ਜੀ ਕੋ ਵਧੀਆ ਕਰੀਮ ਲਾਇਆ ਕਰੋ ਫਿਰ ਇਹਦੇ
ਹਾਂਜੀ।
ਹੈ,
ਕਰੀਮਾਂ ਲਾਉਂਦੇ, ਲਿਖਦੀ ਨਹੀਂ ਉੱਪਰ ਕਰੀਮ।
ਕਰੀਮ ਨਹੀਂ ਟਿਕਦੀ।
ਕਰੀਮ ਦਾ ਅੱਧੇ ਦੀ ਸਕੀਮ ਸੀ।
ਫੇ ਚਲਾਉਣ ਲੱਗਾ ਰਵਿੰਦਰ ਨਾ ਸੱਜੇ ਤੇ ਮੁੰਡੇ ਨੇ ਆਪਣੇ ਡਾਈ ਗੁੱਡੀ, ਇਹਦੇ ਆਪਣੇ ਡਾਈ।
ਨਹੀਂ, ਆਪਣਾ ਬੰਦਾ ਵਾ। ਉਧਰ ਉਧਰ ਵੀ ਵੇਖੋ ਭਾ ਨਾ ਕਿੱਦਾਂ ਏਦਾਂ ਦਾ।
ਪਰ ਜਿਹੜਾ ਉਹ ਵੀ ਬਣਾ ਮਾਮਾ ਜੀ ਉਹ ਵਾਲਾ,
ਆ ਗਿਆ ਨਹੀਂ ਆਉਣ ਲਗਾ,
ਹੁਣ ਵੇਖੋ, ਹੁਣ ਵੇਖੋ।
ਓਏ ਹੋਏ ਹੋਏ, ਚੈੱਕ ਕਰੋ ਕੁਦਰਤ, ਵਿਊ ਚੈੱਕ ਕਰੋ ਜੀ, ਇੱਧਰ ਚੈੱਕ ਕਰੋ ਹਨਾ।
ਗਿਆ ਨਹੀਂ ਆਉਣ ਲਗਾ, ਗਿਆ ਨਹੀਂ। ਗੋਲੋ ਗੁੱਡੀ ਗਈ, ਗੋ ਗੋਲੂ ਗੋਲੂ ਅੱਗੇ ਤਲਾਵਾਂ ਇਹਦੀ ਤੀਰੀਆਂ ਹੀ ਆ ਯਾਰ, ਤਲਾਵਾਂ
ਹਾਂਜੀ
ਮਾਮਾ ਜੀ ਰੋਕਟ ਹੈਗਾ ਜੀ, ਉਹ ਵੇਖੋ ਆਹ
ਤੀਰੀਆਂ ਆਈਆਂ, ਤਾਂ ਡਰ ਲੱਗਦਾ ਭਾਈ।
ਹਾਂਜੀ ਹਾਂਜੀ।
ਵਾਲਾ ਵੇਖੋ ਤੁਰਦਾ ਪਿਆ ਜੀ, ਇੱਧਰ ਦੇਖੋ,
ਹੂੰ।
ਚੈੱਕ ਕਰੋ ਵੀ ਮਿੱਤਰੋ, ਰੋਕਟ ਜਾ ਰਿਹਾ ਜੀ। ਬਹੁਤਾ ਹੀ ਸ਼ਾਨਦਾਰ ਵਿਊ ਹੈ ਨਾ। ਤੇ ਇੱਧਰ ਵਿਊ ਚੈੱਕ ਕਰੋ,
ਅਦਰ ਖੁਦਰਾ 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 ਵਿਊ, ਖੁਦਰਾ ਵਿਊ, ਖੁਦਰਾ
ਇੱਧਰ ਚੈੱਕ ਕਰੋ, ਇਹ ਵੀ ਚੈੱਕ ਕਰ ਲਓ।
ਸਭ ਹੋਗਾ ਜਿਹੜਾ ਆ ਗਿਆ।
ਚਲੋ ਜੀ, ਖੁਸ਼ਕੀ ਕਹਿ ਕੇ ਮੁੰਡੇ ਨੂੰ ਤੰਗ ਬੜਾ ਕਰ ਦਿੱਤਾ ਗਿਆ, ਪਰ ਖੁਸ਼ਕੀ ਸੱਚੀ ਕੀ ਦੱਸੋ ਜਰਾ ਕਮੈਂਟ ਕਰਕੇ। ਚੈੱਕ ਕਰੋ, ਇੱਧਰ ਕਰ, ਇੱਧਰ ਕਰ, ਇੱਧਰ ਕਰ,
ਥੋੜਾ ਥੋੜਾ ਜ਼ੂਮ ਲੈ ਕੇ ਜਾ, ਇੱਧਰ ਦੇਖ, ਇੱਧਰ ਦੇਖ।
ਦੇਖੋ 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 ਦੇਖੋ, ਚਿਹਰਾ ਦੇਖੋ ਵੀਰ ਦਾ।
ਕਰੋ ਚੈੱਕ। ਦੱਸੋ ਵੀ ਦੋਸਤੋ ਮਿੱਤਰੋ, ਇਹਦੇ ਮੁੰਡੇ ਦੇ ਖੁਸ਼ਕੀ ਹੈਗੀ ਚਿਹਰੇ ਤੇ ਕਿ ਨਹੀਂ ਹੈਗੀ? ਹੱਸਿਆ ਹੀ।